ਜੋ ਤਿਆਰ, ਇੱਕ ਵਾਰੀ ਫੇਰ ਆ ਗਿਆ ਤੁਹਾਡਾ ਯਾਰ ਇਕੱਤੀ ਮਾਨ। ਤੇ ਬਾਬੇ ਵਾਲੇ ਦੁਆਲੇ ਇੱਕ ਵਾਰੀ ਦੇਖਣਾ ਜ਼ਰੂਰੀ ਆ, ਕਿਉਂਕਿ ਭੂਤਾਂ ਨਹੀਂ ਦੇਖ ਰਹੇ ਆਪਾਂ, ਦੇਖ ਰਹੇ alien. ਕਹਿੰਦੇ ਇੰਡੀਆ 'ਚ ਆ ਗਏ alien, ਕੋਈ ਨਿਊਜ਼ ਪਾਈ ਜਾਂਦਾ ਆਪਣੇ ਅਮਰੀਕਾ ਦੀ, ਕੋਈ ਕਿਤੋਂ ਦੀ, ਕੋਈ ਕਿਤੋਂ ਦੀ, ਤੇ ਤਾਂ ਕਰਕੇ ਮਾੜਾ ਜਿਹਾ ਧਿਆਨ ਰੱਖਣਾ ਪੈਂਦਾ। ਸਾਲਾ ਇੱਥੋਂ ਤੁਹਾਨੂੰ ਪਤਾ ਹੀ ਹੈ ਕਿੰਨਾ ਡੂੰਘਾ, ਇੱਥੋਂ ਫੜ ਕੇ ਬਾਂਹ ਥੱਲੇ ਨੂੰ ਹੀ ਖਿੱਚ ਲਏ। ਤੇ ਆਪਾਂ ਗੱਲ ਕਰਨੀ ਅੱਜ alien ਬਾਰੇ। ਕਹਿੰਦੇ alien ਆ ਗਏ, ਤੇ ਆਪਾਂ ਸੋਚ ਰਹੇ ਸੀਗੇ ਵੀ ਸਾਲੇ alien ਇਹ ਆ ਗਏ। ਅੱਧੇ ਕੋਈ ਕਹੀ ਜਾਂਦਾ ਸਾਲੇ ਧੁੱਪ ਤੋਂ ਚਾਰਜ ਹੁੰਦੇ ਆ। ਜੇ ਇਹ ਸਾਲੇ ਧੁੱਪ ਤੋਂ ਚਾਰਜ ਹੁੰਦੇ ਆ, ਧੁੱਪ ਤਾਂ ਅੱਜ ਕੱਲ੍ਹ ਘੱਟ ਹੀ ਨਿਕਲਦੀ ਆ, ਤਾਂ ਫਿਰ ਹੁਣੀ ਛੇਤੀ ਭੇਜ ਦਿਓ ਇਹਨਾਂ ਨੂੰ, ਕੁੱਟ ਕੁੱਟ ਚਪੇੜਿਆਂ ਨਾਲ ਹੀ ਮਾਰ ਦਾਂਗੇ। ਠੀਕ ਆ? ਤੁਸੀਂ ਯਾਰ ਇੰਨੇ ਵਾਰੀ ਬਾਗੇ ਹਨਾ, ਤੁਸੀਂ ਇੰਨੇ ਵਾਰੀ ਚੰਨ ਤੇ ਗੇੜਾ ਦਿਆ ਏ ਵੀ ਭਾਈ ਉੱਥੇ ਜੀਵਨ ਸੰਭਵ ਹੈਗਾ ਨਹੀਂ ਹੈਗਾ, ਕੀ ਸਿਸਟਮ ਆ ਉੱਥੇ, ਪਾਣੀ ਨਹੀਂ ਮਿਲਿਆ, ਇਹੋ ਜਿਹੀਆਂ ਗੱਲਾਂ ਆਪਾਂ ਸੁਣਦੇ ਹੀ ਰਹਿੰਦੇ ਆ। ਤੇ ਮੈਂ ਕਿਹਾ ਜੇ ਅਗਲਾ ਇੱਕ ਵਾਰੀ ਆਪ ਆਪਣੇ ਘਰੇ ਆ ਗਿਆ ਤਾਂ ਫਿਰ ਕੀ ਫਰਕ ਪੈਂਦਾ। ਤੇ ਆਪਾਂ ਸੋਚੀ ਜਾਂਦੇ ਸੀ ਬੈਠੇ, ਤੇ ਅੱਜ ਤੋਂ ਬਾਅਦ ਮੈਂ ਸੋਚੀ ਜਾਵਾਂ ਵੀ ਜੇ alien ਸੱਚੀ ਆ ਗਏ ਤਾਂ ਫਿਰ ਬਣੂ ਕੀ। ਅੱਧੇ ਤਾਂ ਕਹਿੰਦੇ ਧੁੱਪ ਚ ਕਰਕੇ ਚਪੇੜੇ ਚਪੂੜੇ ਮਾਰ ਦੇਣੇ ਆਪਾਂ ਦੋ ਚਾਰ ਆਪਣੇ, ਤੁਹਾਨੂੰ ਪਤਾ ਹੀ ਆ ਖੂਨ ਤੱਤੇ ਹੀ ਹੁੰਦੇ ਆ ਪਿੰਡਾਂ ਵਾਲਿਆਂ ਦੇ, ਇੱਥੇ ਲੜ ਲੜ ਪਏ ਮਾੜਾ ਮੋਟਾ, ਉਹਨਾਂ ਦੀ ਕਿਹੜਾ ਸਾਲਿਆਂ ਦੀ ਸਮਝ ਆਉਂਦੀ ਆ, ਬੂੰ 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 ਕਰੀ ਜਾਂਦੇ ਆ। ਜੇ ਆਪਾਂ ਨੂੰ ਤਾਂ ਐਂ ਲੱਗੂ ਜਿਵੇਂ ਅੰਗਰੇਜ਼ ਆਏ ਹੁੰਦੇ ਨੇ ਬਾਹਰੋਂ ਆਪਣਾ ਪੰਜਾਬ ਘੁੰਮਣ, ਉਹ ਚੀਜ਼ ਹੋਣੀ ਆ। ਕੋਈ ਕਹੀ ਜਾਂਦਾ, ਕਹਿੰਦਾ ਕੋਈ ਮਿਲ ਗਿਆ ਟੂ ਮੂਵੀ ਦੀ ਸ਼ੂਟਿੰਗ ਚੱਲ ਰਹੀ ਹੈ, ਤਾਂ ਕਹਿੰਦੇ ਵੀ ਫਿਰ ਹੁਣ ਪਹਿਲਾਂ ਕੋਈ ਮਿਲ ਗਿਆ ਚ ਆਇਆ ਸੀ ਨਾ ਉਹ alien ਜਾਂ ਬਣ ਕੇ ਜਿਹੜਾ ਉਹਨੂੰ ਸ਼ਕਤੀਆਂ ਦੇ ਕੇ ਗਿਆ ਸੀ, ਤੇ ਐਤਕੀ ਫੇਰ ਵੀ ਉਹੀ ਕੁਝ ਚੱਲੂਗਾ ਸਿਸਟਮ, ਕੋਈ ਮਿਲ ਗਿਆ ਵਾਲਾ ਆਊਗਾ। ਤੇ ਮੈਨੂੰ ਲੱਗਦਾ ਵੀ ਜੇ ਪਿੰਡਾਂ 'ਚ ਆ ਗਏ ਇਹ, ਮੈਂ ਕਹਿਣਾ ਪਿੰਡਾਂ ਵਾਲਿਆਂ ਨੇ ਗਾਹ ਪਾ ਦੇਣਾ ਇਹਨਾਂ ਦਾ। ਪਿੰਡਾਂ ਵਾਲਿਆਂ ਨੇ ਜੇ ਤਾਂ ਲੱਗ ਗਏ ਉਹ ਪਿੰਡਾਂ ਵਾਲਿਆਂ ਦੇ ਮਗਰ, ਫਿਰ ਤਾਂ ਪਿੰਡਾਂ ਵਾਲਿਆਂ ਨੇ ਆਪ- ਆਪਦੇ ਹੀ ਕਦੇ ਚੱਲ ਬਈ ਕੱਖ ਵੱਢ ਕੇ ਲਿਆ, ਸ਼ਕਤੀਆਂ ਮਾਰ ਇੱਥੇ, ਕੱਖ ਵੱਢ ਅੜਾ ਦੇ, ਲਾ ਦੇ ਇੱਥੇ, ਪਾਣੀ ਪੂਣੀ ਲਾਇਆ, ਐ ਕਰਦੇ ਬਾਹਰ ਟੋਕਾ ਕਰਦੇ, ਪਸ਼ੂਆਂ ਨੂੰ ਐ ਨਮਾ ਦੇ, ਅੱਧੇ ਪਿੰਡ ਦਾ ਪਿੰਡ ਵਾਲਿਆਂ ਨੇ ਕੰਮ ਕਰਾ ਲੈਣੇ ਹੈਗੇ ਉਹਦੇ ਤੋਂ। ਤੁਹਾਨੂੰ ਇਹ ਤੁਹਾਨੂੰ ਪਤਾ ਹੋਊਗਾ ਵੀ ਇਹ ਸੱਚਾਈ ਆ ਕਿ ਝੂਠ ਆ। ਜ਼ਿਆਦਾਤਰ ਲੋਕ ਤਾਂ ਇਹੀ ਕਹਿ ਰਹੇ ਨੇ ਵੀ ਇਹ ਝੂਠ ਹੈਗਾ, ਠੀਕ ਆ। ਤੇ ਕੁਛ ਕੁ ਇਹ ਗੱਲਾਂ ਵੀ ਹੋ ਸਕਦੀਆਂ ਨੇ ਵੀ ਮੈਨੂੰ ਲੱਗਦਾ ਵੀ ਇਹ ਹਨਾ ਜਿਹੜੇ ਆਪਣੇ ਕਿਸਾਨੀ ਮੋਰਚਾ ਗਾ ਹਨਾ, ਉਹਨਾਂ ਨੂੰ ਅਹ ਮੈਨੂੰ ਲੱਗਦਾ ਚਾਲੀ ਚਾਲੀ ਇਕਤਾਲੀ ਦਿਨ ਹੋ ਗਏ ਹਨਾ ਬਿਨਾਂ ਰੋਟੀ ਖਾਧੇ ਜਿਹੜੇ ਉੱਥੇ ਬੈਠੇ ਨੇ ਧਰਨੇ ਤੇ। ਮਹਾਂ ਪੰਚਾਇਤ ਵੀ ਬੁਲਾਈ ਸੀਗੀ, ਤੇ ਉਹ ਉਹਨੂੰ ਜਿਹੜੇ ਆਪਣੇ ਲੱਗੇ ਹੋਏ ਆ ਕਿਸਾਨੀ ਮੋਰਚੇ, ਉਹਨਾਂ ਨੂੰ ਵੀ ਖਤਮ ਕਰਨ ਵਾਸਤੇ ਸ਼ਾਇਦ ਇਹ ਸਾਜ਼ਿਸ਼ਾਂ ਹੋ ਸਕਦੀਆਂ ਨੇਗੀਆਂ। ਵੀ ਇਹ ਕਹਿੰਦੇ ਹੁਣ ਵੀ ਬੰਦੇ ਹਨਾ ਇੱਧਰ ਹੀ ਉਲਝ ਜਾਣ, ਜਾਂ ਹੁਣ ਜਿਵੇਂ ਕਹਿ ਰਹੇ ਨੇ ਕਿ ਇੱਕ ਵੀ ਕਰੋਨਾ ਵਾਇਰਸ ਵਾਂਗੂ ਜਿਹੜੀ ਹੋਰ H M B V H M V I ਇਹੋ ਜਿਹਾ ਕੁਛ ਸੀਗਾ ਜਿਹੜਾ ਵੀ ਉਹ ਆ ਰਿਹਾ ਗਾ ਹਨਾ, ਵੀ ਲੋਕਡਾਊਨ ਲੱਗ ਸਕਦੇ ਨੇ। ਤੇ ਚਾਈਨਾ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਫਿਰਦੇ ਨੇ, ਉਹਨਾਂ ਨੇ ਵੀ ਵੀਡੀਓ ਪਾਈਆਂ ਨੇ, ਕਹਿੰਦੇ ਵੀ ਇੱਥੇ ਕੁਛ ਨਹੀਂ ਹੈਗਾ, ਨਾਰਮਲ ਚਾਈਨਾ ਦੇ ਲੋਕ ਫਿਰ ਰਹੇ ਨੇ।
भाई, चाइना में कोई वायरस नहीं चल रहा है, चाहे वो।
ਸ਼ਾਇਦ ਇਹ ਚੀਜ਼ਾਂ ਹੋ ਸਕਦੀਆਂ ਨੇਗੀਆਂ ਵੀ ਇਹ ਸੱਚ ਹੈਗਾ। ਕਾਫੀ ਮਤਲਬ ਮੇਰੇ ਤੋਂ ਵਧੀਆ ਵਧੀਆ ਬੰਦੇ ਜਿਹੜੇ ਲੰਬੀ ਉੱਚੀ ਸੋਚ ਵਾਲੇ ਨੇ ਹਨਾ, ਜਿਨ੍ਹਾਂ ਨੂੰ ਪਤਾ ਗਾ, ਉਹ ਇਹੀ ਗੱਲ ਕਹਿ ਰਹੇ ਨੇ ਕਿ ਵੀ ਹਨਾ ਸਾਨੂੰ ਲੱਗਦਾ ਗਾ ਵੀ ਇਹ ਤਾਂ ਸਾਰੇ ਪਲੈਨਿੰਗ ਵਾਲੀਆਂ ਚੀਜ਼ਾਂ ਨੇਗੀਆਂ, ਪਲੈਨਿੰਗ ਕਰਕੇ ਕੀਤੀਆਂ ਨੇ।
ਤੇ ਕੁਛ ਕੁ ਚਲੋ ਆਪਾਂ ਵਿੱਚ ਵਿੱਚ ਸਿਆਣੀ ਗੱਲ ਵੀ ਕਰਨੀ ਆ ਹਨਾ, ਕੱਲੀ ਊਂ ਹੀ ਨਹੀਂ ਆਪਾਂ ਭੋਰਦੇ। ਤੇ ਬਾਕੀ ਕਹਿੰਦੇ ਵੀ ਜੇ ਆ ਗਿਆ ਐਤਕੀ ਫੇਰ ਆਪਣੇ alien ਆ ਗਏ ਨਾ, ਤਾਂ ਕਹਿੰਦੇ ਮੋਦੀ ਨੇ ਇੱਕ ਫੇਰ ਕਹਿ ਦੇਣਾ ਵੀ ਚਲੋ ਬਈ ਗਲ ਥਾਲੀਆਂ ਚੱਕੋ, ਚਮਚੇ ਚੱਕੋ, ਟਨ ਟਨ ਟਨ, ਤੇ ਆਏ ਇਹ ਭੱਜਣਗੇ ਇੱਥੋਂ। ਠੀਕ ਹੈ ਜੀ। ਤੇ ਬਾਕੀ ਤੁਹਾਡੀ ਕੀ ਰਾਏ ਹੈ ਏਲੀਅਨਾਂ ਬਾਰੇ, alien ਬਾਰੇ, ਜਿਹੜਾ ਕੁਛ ਇਹ ਵੀਡੀਓ ਚੱਲ ਰਹੀਆਂ ਨੇ ਇਹ ਵੋ, ਜਾਂ ਕੁਛ ਕੁ ਵੀਡੀਓ ਨੇ ਤੁਸੀਂ ਧਿਆਨ ਨਾਲ ਦੇਖਿਓ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਗਾ ਵੀ ਜਦੋਂ ਉਹ ਵੀਡੀਓ ਆਪਾਂ ਦੇਖਦੇ ਹਾਂ ਵੀ alien ਦੇ ਕੋਲੇ ਖੜੇ ਵੀਡੀਓ ਬਣਾਈ ਇਹਨਾਂ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ alien ਦੇ ਕੋਲੇ ਤੁਸੀਂ ਵਗ ਕਿਵੇਂ ਗਏ ਫਿਰ। ਜੇ ਅੱਧੇ ਤਾਂ ਕਹਿੰਦੇ ਆ ਵੀ ਜ- ਉਹਨਾਂ ਨੂੰ ਖੁੱਲੇ ਥੋੜੀ ਨਾ ਛੱਡਤਾ ਹੁਣ, ਜੇ ਇੱਕ ਇੱਕ ਅੱਧਾ ਕਿਸੇ ਦੇ ਹੱਥ ਵੀ ਆਇਆ ਹੈਗਾ, ਤੇ ਇਹਨਾਂ ਨੇ ਤਾਂ alien ਦੇ ਕੋਲ ਵੀਡੀਓ ਪਾ ਰੱਖੀਆਂ ਨੇ, ਕਦੇ ਬੋਤਲ ਜੇ ਦੀਆਂ ਪਾ ਰੱਖੀਆਂ ਨੇ, ਉਹਨਾਂ ਨੇ ਇੱਕ ਡਰਿੰਕ ਕਰ ਰੱਖੀ ਸੀਗੀ, ਪਾਰਟੀ ਕਰਨ ਆਏ ਸੀ, ਇਹ ਉਹ ਪਤਾ ਨਹੀਂ ਕੀ ਕੀ ਬਣਾਈ ਇਹਨਾਂ ਨੇ। ਬਾਈ ਚੱਲੀ ਜਾਂਦਾ ਏ ਆਈ, ਠੀਕ ਆ, ਸਿੱਧੀ ਜੀ ਗੱਲ ਆ, ਏ ਆਈ ਸਿਸਟਮ ਚੱਲੀ ਜਾਂਦਾ, ਪਤਾ ਨਹੀਂ ਕੀ ਕੀ ਬਣਾ ਦੇਣ, ਕੀ ਕਰ ਦੇਣ। ਨਿਊਜ਼ ਵਾਲੇ ਉਹ ਫੇਕ ਨੇਗੇ, ਟੀ ਆਰ ਪੀ ਵਾਸਤੇ ਪਤਾ ਨਹੀਂ ਕੀ ਕੀ ਕੰਮ ਚੱਕੀ ਤੁਰੇ ਜਾਣ, ਠੀਕ ਆ ਨਾ ਬਾਬਿਓ। ਤੇ ਇਹਨਾਂ ਗੱਲਾਂ ਤੇ ਮਾੜਾ ਮੋਟਾ ਬਸ ਮੰਨ ਕੇ ਚੱਲੋ ਵੀ ਜ਼ਿਆਦਾਤਰ ਅੱਜ ਦੇ ਟਾਈਮ ਦੇ ਵਿੱਚ ਜਿੰਨੀਆਂ ਖਬਰਾਂ ਛਪਦੀਆਂ ਨੇ ਉਹ 'ਚੋਂ ਸੱਠ ਸੱਤਰ ਪਰਸੈਂਟ ਤਾਂ ਫੇਕ ਹੀ ਹੁੰਦੀਆਂ ਨੇ, ਕਿਉਂਕਿ ਓਰੀਜਨਲ ਚੀਜ਼ਾਂ ਪਾ ਕੇ ਕਦੇ ਟੀ ਆਰ ਪੀ ਨਹੀਂ ਵੱਧਦੀ, ਕਦੇ ਕੁਛ ਹੁੰਦਾ ਨਹੀਂਗਾ ਹਨਾ। ਇਹਨਾਂ ਨੂੰ ਦਿਖਾਈ ਜਾਣਾ ਐਂ ਹੋ ਗਿਆ ਜੀ, ਕਰੋਨਾ ਆ ਗਿਆ ਜੀ, ਇਹ ਹੋ ਗਿਆ, alien ਆ ਗਏ ਜੀ, ਐਂ ਹੋ ਗਿਆ। ਜਦੋਂ ਆਉਣਗੇ ਯਾਰ ਦੇਖੀ ਜਾਊਗੀ। ਇੱਥੇ ਪਿੰਡ ਵਾਲਿਆਂ ਨੇ ਗਾਹ ਪਾਈ ਰੱਖਣਾ ਕਰੋ ਇਹਨਾਂ ਦਾ ਤਾਂ, ਏਲੀਅਨਾਂ ਉਲੀਅਨਾਂ ਦਾ ਤਾਂ। ਬਾਕੀ ਚਲੋ ਅੱਜ ਆਪਣੀ ਇਹ ਪਹਿਲੀ ਵੀਡੀਓ ਸੀ ਤੇ ਅੱਜ ਤੋਂ ਬਾਅਦ ਆਪਾਂ ਰੈਗੂਲਰ ਆਪਣੀਆਂ ਵੀਡੀਓਜ਼ ਫਿਰ ਆਪਾਂ ਸਟਾਰਟ ਕਰਾਂਗੇ, YouTube ਤੇ ਰੈਗੂਲਰ ਵੀਡੀਓ ਆਇਆ ਕਰਨਗੀਆਂ। ਤੇ ਅੱਜ ਆਪਾਂ ਇਹ ਫਸਟ ਵੀਡੀਓ ਮਜ਼ਾਕ 'ਚ ਬਣਾਈ ਸੀਗੀ, ਠੀਕ ਆ, ਏਲੀਅਨਾਂ ਬਾਰੇ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਬਾਕੀ ਆਪਾਂ ਫਿਰ ਮਿਲਦੇ ਅੱਗੇ ਜੀ।